ਪੰਜਾਬ ਦੀ ਜ਼ਮੀਨ ਦਾ ਮਸਲਾ ਹੈ। ਨਵੇਂ ਮਰੀਜ਼ ਨੂੰ ਤਾਂ ਘੱਟ ਪਤਾ, ਪੁਰਾਣਿਆਂ ਨੂੰ ਪਤਾ ਹੈ ਵੀ ਜਿਹੜੀ ਮਰਬਾਬੰਦੀ ਤੋਂ ਬਾਅਦ ਉਸ ਜ਼ਮੀਨ ਪੰਚਾਇਤਾਂ ਨੂੰ ਦਿੱਤੀ ਗਈ ਸੀ, ਪਿੰਡ ਦੀਆਂ ਪੰਚਾਇਤਾਂ ਨੂੰ, ਉਹ ਪਿੰਡ ਦਾ ਵਿਕਾਸ ਕਰਨ ਵਾਸਤੇ ਦਿੱਤੀ ਸੀ ਵੀ ਇਹ ਠੇਕੇ ਸੇ ਦੇ ਕੇ ਕੋਈ ਧਰਮਸ਼ਾਲਾ, ਕੋਈ ਗੁਰੂ ਘਰ, ਕੋਈ ਬੀਹੀ, ਕੋਈ ਜਿਹੋ ਜਿਹਾ ਕੋਈ ਸਾਂਝਾ ਕੰਮ ਹੈ ਵੀ ਉਹ ਜਿਹਾ ਉਹ ਠੇਕੇ ਦੇ ਕੇ ਉਹ ਪਿੰਡ 'ਤੇ ਲਾਇਆ ਗਿਆ। ਉਦੋਂ ਬਾਅਦ ਕੁਛ ਜ਼ਮੀਨ ਫੇਰ ਬਚ ਗਈ ਪੰਚਾਇਤਾਂ ਨੂੰ ਦੇ, ਉਹ ਉਹਨਾਂ ਨੇ ਪਿੰਡਾਂ 'ਚ ਹਲਾਂ ਮੁਤੱਲਕ ਵੰਡਤੀ। ਆਪਣੇ ਪਿੰਡ 'ਚ ਜਿਵੇਂ ਆਹ ਬੰਨੇ ਸਾਨੂੰ ਵੀ ਆਈ ਸੀ ਸਰੂਪੀ ਕੇ ਲਾਣੇ ਨੂੰ, ਜਿੰਨੀ ਕੁ ਸਾਡਾ ਹੈਗਾ ਸੀ, ਉਹ ਸਾਰੇ ਪੰਜਾਬ 'ਚ ਹੀ ਵੰਡੀ ਹੋਈ ਹੈ। ਪੰਚਾਇਤੀ ਜ਼ਮੀਨਾਂ ਛੱਡ ਕੇ, ਜੰਗਲਾਤ ਮਹਿਕਮਾ ਛੱਡ ਕੇ, ਸਰਕਾਰੀ ਸੜਕਾਂ ਛੱਡ ਕੇ, ਜਿਹੜੀ ਉਹ ਵੰਡੀ ਸੀ ਉਹ ਸਾਰੇ ਪਿੰਡਾਂ 'ਚ ਵੰਡੀਆਂ ਹੋਈਆਂ ਨੇ। ਉਹ ਲਾਣਿਆਂ ਦੇ ਹਿਸਾਬ ਨਾਲ ਪਿੰਡ 'ਚ ਕਿਸੇ ਨੂੰ ਵੱਧ ਆ ਗਈ, ਕਿਸੇ ਨੂੰ ਘੱਟ ਆ ਗਈ। ਜਿਹੜੇ ਲਾਣਾ ਵੱਡਾ ਹੋ ਗਿਆ ਉਹਨਾਂ ਨੂੰ ਦੋ ਦੋ ਚਾਰ ਚਾਰ ਕਨਾਲਾਂ ਆ ਗਈ, ਜਿਹੜਾ ਛੋਟਾ ਰਹਿ ਗਿਆ ਕਿਸੇ ਨੂੰ ਕਿੱਲਾ ਆ ਗਈ। ਇਹ ਕੁੱਲੀਆਂ ਦੀ ਜ਼ਮੀਨ ਦਾ ਇਹੀ ਮਸਲਾ ਹੈ। ਇਹ ਬੁਢਲਾਡੇ 'ਚ ਅਤੇ ਸਰਦੂਲਗੜ੍ਹ 'ਚ 31 ਪਿੰਡਾਂ ਨੂੰ ਇਹਨਾਂ ਨੇ ਨੋਟਿਸ ਭੇਜੇ ਸੀ ਇਸ ਲੋਟ ਦੀ ਜ਼ਮੀਨ ਦਾ। ਕੁੱਲਗੀਆਂ ਦੀ ਜ਼ਮੀਨ ਦਾ ਮਸਲਾ ਇੱਕ ਹੋਇਆ, ਇੱਥੋਂ ਦਾ ਜਿਹੜਾ ਬੁਢਲਾਡੇ ਵਾਲਾ MLA Budh Ram, ਉੱਥੋਂ ਦਾ ਇੱਕ ਸਰਪੰਚ ਹੈ ਰਲੀ, ਉਹਦੇ ਨਾਲ ਮਿਲ ਕੇ ਉਹਨਾਂ ਨੇ ਪਿਛਲੇ ਮਤਲਬ ਚੱਕ ਕੇ ਰਿਕਾਰਡ 4 ਸਾਲੇ 'ਚ ਪੰਚਾਇਤ ਦੇ ਨੂੰ ਕਰਾ ਪਿਛਲੇ 4 ਸਾਲੇ 'ਚ। ਉਸ ਤੋਂ ਬਾਅਦ ਉਹਨਾਂ ਨੇ ਅੰਦਰ ਖਾਤੇ ਬੋਲੀ ਕਰਾਤੀ ਆਪਦੇ ਚਹੇਤੇ ਨੂੰ। ਬੋਲੀ ਕਰਾ ਕੇ ਮਸਲਾ ਉਹਨਾਂ ਦਾ ਕੀ ਸੀ, 100-150 ਕਿੱਲਾ ਬਣਦਾ ਉਹ ਵੀ ਇਹ ਆਪਾਂ ਹੌਲੀ ਹੌਲੀ ਇਹਨੂੰ ਹੜੱਪ ਲਾਂਗੇ। ਹੁਣ ਉਹ ਮਸਲਾ ਚੱਲਦੇ ਨੂੰ ਸਾਲ ਭਰ ਹੋ ਗਿਆ। ਪਹਿਲਾਂ ਸਾਰੇ ਮੰਨੇ ਨੇ, ਜਿਹੜੇ ਟਰੈਕਟਰ ਕੱਪੇ ਨੇ, ਪਰਚੇ ਵੀ ਰੱਦ ਹੋਏ ਨੇ, ਕੁਛ ਪਰਚੇ ਰਹਿੰਦੇ ਨੇ ਧਨੇਰ ਵਰਗਿਆਂ ਦੇ ਪਰਚੇ ਕੀ ਨੇ ਉਹ ਆ ਕੇ ਧਨੇਰ ਸਾਹਿਬ ਰੇਹ ਦੀ ਬੋਰੀ ਲੈ ਗਿਆ ਚੱਕ ਕੇ, ਢੋਲੀਆਂ ਲੈ ਗਏ ਚੱਕ ਕੇ, ਇਹ ਕਹੀ ਲੈ ਗਏ, ਹੋਰ ਤਾਂ ਉਹ ਕੁਛ ਕਰ ਨਹੀਂ ਸਕੇ। ਉੱਥੇ ਉਹਨਾਂ ਨੇ ਜੀਰੀ ਰਾਤ ਨੂੰ ਪੁਲਿਸ ਪ੍ਰਸ਼ਾਸਨ ਦੇ ਜ਼ੋਰ ਨਾਲ ਖੜਾ ਕੇ 10-20 ਕਿੱਲਿਆਂ 'ਚ ਮਤਲਬ ਜੀਰੀ ਉਹਨਾਂ ਨੇ ਲਾ ਦਿੱਤੀ। ਤਾਂ ਜਥੇਬੰਦੀ ਨੇ ਫੈਸਲਾ ਲਿਆ, ਮੀਟਿੰਗ ਰੱਖ ਕੇ ਪ੍ਰਸ਼ਾਸਨ ਨੂੰ ਚੇਤਾਵਨੀ ਦੇ ਕੇ ਵੀ ਅਸੀਂ ਵਾਹੁਣੇ ਆ ਜੀਰੀ, ਤੁਸੀਂ ਆ ਜਾਓ, ਗੋਲੀ ਚਲਾ ਦਿਓ ਸਾਡੇ 'ਤੇ, ਸਾਨੂੰ ਮਾਰ ਦਿਓ। ਮੈਂ ਬੁੱਧਰਾਮ ਨੂੰ ਕਿਹਾ ਵੀ ਤੂੰ ਆ। ਦਿਨ ਦਿਹਾੜੇ 2 ਵਜੇ ਉਹ ਜੀਰੀ ਵਾਹ ਕੇ ਉਹ ਕਿਸਾਨਾਂ ਦਾ ਮਤਲਬ ਉਹਦਾ ਕਬਜ਼ਾ ਦੁਬਾਰੇ ਕਰਾਇਆ ਗਿਆ, ਉੱਥੋਂ ਉਹਨਾਂ ਦਾ ਕਬਜ਼ਾ ਹਟਾ ਤਾ। ਹੁਣ ਪ੍ਰਸ਼ਾਸਨ ਇਹ ਗੱਲ ਮੰਨ ਗਿਆ ਵੀ ਇਹ ਆਬਾਦਕਾਰ ਜੀ ਨੇ ਜਿਹਦੀ ਜ਼ਮੀਨ ਹੈਗੀ ਹੈ।
ਉਹ ਬਾਈ ਠੇਕੇ ਤੇ ਦਿੱਤੀ ਹੈ ਕਿ ਬੈ ਦੀ ਬੋਲੀ ਕਰਾਤੀ?
ਨਹੀਂ, ਠੇਕੇ ਦੀ ਜਿਵੇਂ ਪੰਚਾਇਤੀ ਬਣਾ ਕੇ ਗਿਆ,
ਅੱਛਾ, ਮਤਲਬ ਆਪ ਪੰਚਾਇਤ ਨੇ ਦੇਤੀ ਹੈ।
ਪੰਚਾਇਤ ਨੇ ਅੰਦਰ ਖਾਤੀ ਦਿੱਤੀ
ਠੀਕ ਹੈ।
ਇਹ 99 ਸਾਲੀ ਵਾਲੀ ਯਾਰ ਪੰਚਾਇਤ ਨੇ ਆਪਦੇ ਕਬਜ਼ੇ 'ਚ ਕਰ
ਆਪਦੇ ਕਬਜ਼ੇ 'ਚ। ਮਸਲਾ ਉਹ ਜ਼ਮੀਨ ਵੇਚਣ ਦਾ। ਪ੍ਰਸ਼ਾਸਨ, DC ਐਰਾ ਵਗੈਰਾ ਸਾਰਾ ਉਹ ਮੰਨ ਗਿਆ ਵੀ ਇਹ ਹੱਕ ਇਹਨਾਂ ਕਿਸਾਨਾਂ ਦਾ ਬਣਦਾ।
ਇਹਨਾਂ ਨੂੰ ਗਰਦੌਰੀਆਂ ਨੇ, ਇਹਨਾਂ ਦੇ ਨਾਂ ਉਹ ਹੋਣੀ ਚਾਹੀਦੀ ਹੈ, ਇੰਤਕਾਲ ਇਹਨਾਂ ਦੇ ਨਾਂ ਹੋਣੇ। ਮੋਟਰਾਂ ਉੱਥੇ ਲੱਗੀਆਂ ਨੇ ਉਹਨਾਂ ਦੀਆਂ, ਅੱਗੇ ਵੀ ਸਾਰਾ ਕੁਛ ਹੋਇਆ। ਹੁਣ 25 ਤਰੀਕ ਦੀ ਮੀਟਿੰਗ ਰੱਖੀ ਸੀ, 25 ਤਰੀਕ ਨੂੰ ਉੱਥੇ ਦੁਬਾਰੇ ਜਾਣਾ ਸੀ ਜ਼ਮੀਨ ਤੇ। ਜਿਹੜਾ ਪਹਿਲਾਂ ਮਤਲਬ ਇੱਕ।